ਬੋਲੀਆਂ ਕੁੜੀਆਂ ਪਾਉਂਦੀਆਂ ਨੇ, ਜੇ ਸੱਸਾਂ ਦੀਆਂ ਪਾਉਂਦੀਆਂ ਨੇ, ਪਰ ਮੈਂ ਤੁਹਾਨੂੰ ਦੱਸਦੀ ਹਾਂ, ਮੇਰੀ ਸੱਸ ਬਹੁਤ ਚੰਗੀ ਹੈ। ਸਾਰੀਆਂ ਪਹਿਲਾਂ ਕਿੱਥੇ ਬੋਲੀਆਂ ਪਾਈਆਂ ਜਾਂਦੀਆਂ ਸੀ? ਪਹਿਲਾਂ ਬੋਲੀਆਂ ਪਾਈਆਂ ਜਾਂਦੀਆਂ ਸੀ ਕਿ ਜੇ ਸੱਸ ਮਾਂ ਬਣ ਜੇ, ਪੇਕੇ ਲੈਣ ਕੀ ਜਾਣਾ। ਪਰ ਮੈਂ ਕਹਿੰਦੀ ਹੁੰਦੀ ਹਾਂ ਵੀ ਮੈਂ ਖੁਸ਼ ਕਿਸਮਤ ਆ, ਮੇਰੀ ਸੱਸ ਸਹੇਲੀਆਂ ਵਰਗੀ। ਅੱਜ ਕੱਲ੍ਹ ਕੁੜੀਆਂ ਇਹ ਬੋਲੀਆਂ ਪਾਉਂਦੀਆਂ ਨੇ। ਸੋ ਤੁਹਾਡੇ ਲਈ ਬੋਲੀਆਂ ਪਾਉਂਗੀ। ਮੈਂ ਪਹਿਲੀ ਗੱਲ ਇਹ ਕਹੂੰਗੀ ਕਿ ਮੇਰੀਆਂ ਸਾਰੀਆਂ ਭੈਣਾਂ ਆਪਦੀਆਂ ਸੱਸਾਂ ਨੂੰ ਆਪਦੀਆਂ ਮਾਵਾਂ ਸਮਝੋ। ਤੀਆਂ ਦੇ ਵਿੱਚ ਆਈਆਂ, ਸਾਨੂੰ ਮਾਵਾਂ ਸਮਝੋ। ਜਿਹੜੀਆਂ ਸਾਡੀਆਂ ਮਾਵਾਂ ਨੇ, ਉਹ ਸਾਡੀਆਂ ਭਰਜਾਈਆਂ ਦੀਆਂ ਮਾਵਾਂ ਨੇ। ਸੱਸ ਸਹੁਰੇ ਦਾ ਸਤਿਕਾਰ ਕਰੋ, ਉਹਨਾਂ ਨਾਲ ਪਿਆਰ ਕਰੋ, ਫਿਰ ਉਹਨਾਂ ਨਾਲ ਰਹਿ ਕੇ ਦੇਖੋ, ਬੜਾ ਮਜ਼ਾ ਆਉਂਦਾ। ਦੂਜੀ ਗੱਲ, ਸਾਰੀਆਂ ਭੈਣਾਂ ਨੂੰ ਕਹੂੰਗੀ, ਆਪਣੇ ਬੱਚਿਆਂ ਨੂੰ ਮੋਬਾਈਲ ਤੋਂ ਦੂਰ ਰੱਖੋ। ਕਰੋਨਾ ਦੀ ਬਿਮਾਰੀ ਆਈ, ਮੋਬਾਈਲ ਤੇ ਹੋਮਵਰਕ ਆਉਣ ਲੱਗ ਗਏ, ਸਕੂਲ ਦੀਆਂ ਮੈਡਮਾਂ ਕੰਮ ਦੇਣ ਲੱਗ ਗਈਆਂ ਤੇ ਬੱਚਿਆਂ ਨੂੰ ਇੰਨੀ ਆਦਤ ਪੈ ਗਈ। ਇਹਦੀਆਂ ਰੇਜ਼, ਇਹਦੀਆਂ ਰੇਡੀਏਸ਼ਨ ਡਾਕਟਰਸ ਨਾਲ ਪੁੱਛ ਕੇ ਦੇਖੋ, ਬਹੁਤ ਮਾੜੀਆਂ ਹੈ। ਮਾਵਾਂ ਕੀ ਕਰਦੀਆਂ ਨੇ ਵੀ ਸਾਡਾ ਕੰਮ ਸੌਖਾ ਹੋ ਜੇ, ਕਾਰਟੂਨ ਚਲਾਤੇ ਤੇ ਉਹਦੇ ਮੂੰਹ 'ਚ ਚਮਚੇ ਨਾਲ ਦਬਾ ਦਬ ਦਬਾ ਦਬ ਰੋਟੀ ਪਾਈ ਜਾਣਗੀਆਂ ਵੀ ਖਾ ਲਈ। ਮੈਂ ਹਮੇਸ਼ਾ ਕਹਿੰਦੀ ਹਾਂ, ਬੱਚੇ ਨੂੰ ਉਹ ਖੁਰਾਕ ਲੱਗਦੀ ਹੈ ਜਿਹੜਾ ਆਪਦੀ ਮਰਜ਼ੀ ਨਾਲ ਬੱਚਾ ਰੋਟੀ ਖਾਵੇ। ਤੀਜੀ ਗੱਲ ਇਹ ਕਹੂੰਗੀ, ਸੱਸਾਂ ਵੀ ਇਹ ਸਮਝਣ ਵੀ ਸਾਡੀਆਂ ਨੂੰਹਾਂ ਬਹੁਤ ਪਿਆਰੀਆਂ ਨੇ। ਇੱਕ ਜੇ ਪੋਤੀ ਘਰ 'ਚ ਜੰਮ ਜੇ ਤਾਂ ਇਹ ਨਾ ਕਹਿਣ ਵੀ ਪੱਥਰ ਜੰਮ ਪਿਆ। ਉਹਨੂੰ ਬੇਟੀਆਂ ਦੇ ਬਰਾਬਰ ਰੱਖੋ, ਬੇਟੀਆਂ ਨੂੰ ਵੀ ਪੜ੍ਹਾਓ ਲਿਖਾਓ। ਦੇਖੋ, ਬੇਟੀਆਂ ਚੰਦ ਤੱਕ ਪਹੁੰਚ ਗਈਆਂ। ਮੈਂ ਵੀ ਬੇਟੀ ਹਾਂ ਆਪਦੇ ਮਾਂ-ਬਾਪ ਦੀ। ਅੱਜ ਤੁਹਾਡੇ ਇੰਨੇ ਜਾਣੇ 'ਚ ਖੜ੍ਹ ਕੇ ਉਰੇ ਬੋਲਦੀ ਹਾਂ, ਆਪਦੀ ਮਾਂ-ਬਾਪ ਦੀ ਬਦੌਲਤ ਬੋਲਦੀ ਹਾਂ। ਉਹਨਾਂ ਨੇ ਮੈਨੂੰ ਪੁੱਤਾਂ ਤੋਂ ਵੱਧ ਰੱਖਿਆ, ਮੈਨੂੰ ਵਧੀਆ ਵਧੀਆ ਸਕੂਲ 'ਚ ਪੜ੍ਹਾਇਆ ਲਿਖਾਇਆ ਤੇ ਅੱਜ ਮੈਂ ਇੱਥੇ ਆਪਣੇ ਮੁਕਾਮ ਤੇ ਪਹੁੰਚੀ ਹਾਂ, ਆਪਣੀ ਮਿਹਨਤ ਕਰਕੇ ਆਈ ਹਾਂ। ਸਾਰੀਆਂ ਸੱਸਾਂ ਨੂੰ ਇਹ ਕਹੂੰ, ਜੇ ਧੀਆਂ ਪੈਦਾ ਹੋਣਗੀਆਂ ਤਾਂ ਅੱਗੇ ਸਮਾਜ ਦੀ ਸਿਰਜਣਾ ਹੋਊਗੀ। ਜੇ ਧੀਆਂ ਹੀ ਨਹੀਂ ਹੋਣਗੀਆਂ, ਕੁੜੀਆਂ ਹੀ ਨਹੀਂ ਜੰਮਣਗੀਆਂ, ਤਾਂ ਬੇਟੇ ਕਿੱਥੋਂ ਵਿਆਹੋਗੇ? ਇਹ ਦਿਮਾਗ ਦੇ ਵਿੱਚ ਆਪਣੀ ਗੱਲ ਬਿਠਾਓ। ਤੀਜੀ ਗੱਲ, ਬਹੁਤ ਜ਼ਿਆਦਾ ਰੁੱਖ ਕੱਟੇ ਜਾ ਰਹੇ ਨੇ, ਅੰਤਾਂ ਦੀ ਗਰਮੀ ਪੈ ਰਹੀ ਹੈ, ਏਅਰ ਕੰਡੀਸ਼ਨ ਇੰਨੇ ਨੇ, ਗੱਡੀਆਂ ਇੰਨੀਆਂ ਨੇ, ਇੰਨਾ ਪੋਲਿਊਸ਼ਨ ਹੈ। ਤੀਆਂ ਤੇ ਅੱਜ ਸਾਰੀਆਂ ਮੇਰੀਆਂ ਭੈਣਾਂ ਵਾਅਦਾ ਕਰਕੇ ਜਾਓ ਕਿ ਘੱਟੋ ਘੱਟ ਇੱਕ ਰੁੱਖ ਮੇਰੀ ਭੈਣ ਆਪ ਜ਼ਰੂਰ ਲਾਵੇ। ਤੁਸੀਂ ਮੇਰੇ ਨਾਲ ਸਹਿਮਤ ਹੋ? ਸਾਰੀਆਂ ਭੈਣਾਂ ਹੱਥ ਖੜ੍ਹੇ ਕਰਕੇ ਕਹੋ, ਇਸ ਮਹੀਨੇ 'ਚ, ਮੀਂਹਾਂ ਦੇ ਮੌਸਮ 'ਚ, ਬਰਸਾਤਾਂ ਦੇ ਵਿੱਚ ਹਰਿਆਲੀ ਵਧਾਉਣ ਲਈ ਰੁੱਖ ਜ਼ਰੂਰ ਲਾਓ। ਰੁੱਖਾਂ ਨੂੰ ਆਪਣੇ ਬੱਚਿਆਂ ਵਾਂਗ ਪਿਆਰ ਕਰੋ, ਚਾਹੇ ਫਲਾਂ ਦੇ ਬੂਟੇ ਲਾਓ, ਚਾਹੇ ਫੁੱਲਾਂ ਦੇ ਬੂਟੇ ਲਾਓ। ਸੋ ਇੰਨੀਆਂ ਤੁਹਾਡੇ ਨਾਲ ਗੱਲਾਂ ਕਰਨੀਆਂ ਸੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਤਿਕਾਰ ਕਰਦੀ ਹੋਈ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੀ ਹਾਂ। ਇੱਕ ਵਾਰ ਫੇਰ ਭੈਣ ਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਡੀ ਮਹਿਲਾ ਕਾਂਗਰਸ ਦੀ ਸਾਰੀ ਟੀਮ ਨਾਲ ਤੁਸੀਂ ਸਾਰੇ ਇਕੱਠੇ ਹੋ ਕੇ ਤੀਆਂ ਮਨਾਉਣ ਦਾ ਰਲ ਮਿਲ ਕੇ ਇਹ ਸਬੱਬ ਪੈਦਾ ਕੀਤਾ। ਤੁਹਾਡਾ ਸਾਰਿਆਂ ਦਾ ਧੰਨਵਾਦ। ਹੁਣ ਮੈਂ ਬੋਲੀਆਂ ਪਾਉਂਗੀ। ਸੋਹਣੀ ਪਾਰ ਨੱਚਦੀ, ਸੋਹਣੀ ਆਰ ਨੱਚਦੀ, ਸੋਹਣੀ ਬਾਰ ਨੱਚਦੀ। ਆਇਆ ਸਾਉਣ ਦਾ ਮਹੀਨਾ, ਮੁਟਿਆਰ ਨੱਚਦੀ। ਆਇਆ ਸਾਉਣ ਦਾ ਮਹੀਨਾ, ਮੁਟਿਆਰ ਨੱਚਦੀ। ਆਇਆ ਸਾਉਣ ਦਾ ਮਹੀਨਾ, ਮੁਟਿਆਰ ਨੱਚਦੀ। ਸਾਉਣ ਦਾ ਮਹੀਨਾ।